ਅਣਮਿੱਥੇ ਸਮੇਂ ਲਈ ਜਦ ਤੱਕ ਮਾਸਟਰ ਸਲੀਮ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇੱਕ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਲਗਾਤਾਰ ਸਨਾਤਨ ਧਰਮ ਦੇ ਖਿਲਾਫ ਇਹੋ ਜਿਹੀਆਂ ਅਖੌਤੀਆਂ ਤਾਕਤਾਂ ਵੱਲੋਂ ਹਮੇਸ਼ਾ ਸਨਾਤਨ ਧਰਮ ਦਾ ਪਹਿਲੇ ਘਾਣ ਕੀਤਾ ਜਾਂਦਾ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ, ਔਰ ਬਾਅਦ ਦੇ ਵਿੱਚ ਇੱਕ ਬੜਾ ਸੌਖਾ ਫੰਡਾ ਕਿ ਮਾਫੀ ਮੰਗ ਕੇ ਆਪਣੀ ਜਾਨ ਛੁਡਾਉਣ ਦਾ ਕੰਮ ਕੀਤਾ ਜਾਂਦਾ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਸੂਬਾ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਲੁਧਿਆਣੇ ਵਿਖੇ ਸਮੁੱਚੇ ਸਨਾਤਨ ਧਰਮ ਪ੍ਰੇਮੀਆਂ ਦੀ ਇੱਕ ਬੈਠਕ ਹੋਈ ਹੈ, ਜਿਹਦੇ ਵਿੱਚ ਪਾਰਟੀ ਦੇ ਸਾਰੇ ਸ਼ਿਵ ਸੈਨਿਕਾਂ ਤੋਂ ਇਲਾਵਾ ਸਨਾਤਨ ਧਰਮ ਦੀਆਂ ਪ੍ਰਮੁੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਵੀ ਸਾਡੇ ਨਾਲ ਸ਼ਾਮਲ ਹੋਏ ਨੇ, ਜਿਨ੍ਹਾਂ 'ਚ ਉਚੇਚੇ ਤੌਰ ਤੇ ਸ਼੍ਰੀ ਹਿੰਦੂ ਤਖਤ ਦੇ ਪ੍ਰਦੇਸ਼ ਪ੍ਰਚਾਰਕ ਸ਼੍ਰੀ ਵਰੁਣ ਮਹਿਤਾ ਜੀ, ਮਹਾਸ਼ਿਵਰਾਤਰੀ ਮਹੋਤਸਵ ਕਮੇਟੀ ਦੇ ਸ਼੍ਰੀ ਲਵਲੀ ਥਾਪੜ ਜੀ, ਬਾਬਾ ਲਾਲ ਦਿਆਲ ਸੰਘ ਤੋਂ ਵੱਡੇ ਵੀਰ ਵਿਨੋਦ ਦਾਰਾ ਕੁੰਦਰਾ ਜੀ ਔਰ ਸਨਾਤਨ ਧਰਮ ਰਕਸ਼ਕ ਮੰਚ ਤੋਂ ਅਵਨੀਸ਼ ਮਿੱਤਲ ਜੀ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਅੱਜ ਸਾਡੇ ਨਾਲ ਸਾਂਝੇ ਰੂਪ 'ਚ ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰ ਰਹੇ ਆ, ਜੋ ਕਿ ਪਿਛਲੇ ਦਿਨੀ ਮਾਸਟਰ ਸਲੀਮ ਗਾਇਕ ਵੱਲੋਂ ਡੇਰਾ ਨਕੋਦਰ ਦੇ ਮੰਚ ਦੇ ਉੱਤੇ ਮਾਤਾ ਚਿੰਤਪੁਰਨੀ ਦਰਬਾਰ ਬਾਰੇ ਇੱਕ ਐਸੀ ਟਿੱਪਣੀ ਆਪੱਤੀਜਨਕ ਕੀਤੀ ਗਈ, ਜਿਹਦੇ ਨਾਲ ਦੁਨੀਆ ਭਰ 'ਚ ਰਹਿੰਦੇ ਮਹਾਮਾਈ ਦੇ ਭਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਸ ਤੋਂ ਬਾਅਦ ਲੜੀਵਾਰ ਸਾਰੇ ਹੀ ਸਨਾਤਨ ਧਰਮ ਪ੍ਰੇਮੀਆਂ ਔਰ ਸ਼ਿਵ ਸੈਨਾ ਵੱਲੋਂ ਲਗਾਤਾਰ ਪਿਛਲੇ ਪੰਦਰਾਂ ਦਿਨ ਤੋਂ ਸੰਘਰਸ਼ ਕੀਤਾ ਜਾ ਰਿਹਾ। ਲੇਕਿਨ ਮੈਂ ਸਮਝਦਾ Punjab ਦੇ ਵਿੱਚ ਸਨਾਤਨ ਧਰਮ ਦੀ ਬੇਅਦਬੀ ਨੂੰ ਲੈ ਕੇ ਕਾਨੂੰਨ ਦੇ ਜਿਹੜੇ ਦੋਹਰੇ ਮਾਪਦੰਡ ਦੀ ਇਹ ਤਾਜ਼ਾ ਮਿਸਾਲ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਪੰਦਰਾਂ ਤੋਂ ਵੀਹ ਦਿਨ ਹੋ ਗਏ ਪ੍ਰਸ਼ਾਸਨ ਵੱਲੋਂ ਕੋਈ ਵੀ ਮੁਕੱਦਮਾ ਨਹੀਂ ਦਰਜ ਕੀਤਾ ਗਿਆ ਇਸ ਗਾਇਕ ਦੇ ਖਿਲਾਫ, ਔਰ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਵਿਰੋਧ ਜਾਰੀ ਹੈ। ਸੋ ਉਸੇ ਵਿਰੋਧ ਦੀ ਲੜੀ ਨੂੰ ਅੱਗੇ ਲਿਜਾਂਦੇ ਹਾਂ ਸ਼ਿਵ ਸੈਨਾ ਵੱਲੋਂ Punjab ਦੇ ਸਾਰੇ ਸਨਾਤਨ ਧਰਮ ਪ੍ਰੇਮੀਆਂ ਦੇ ਨਾਲ ਮਿਲ ਕੇ ਵੀਹ ਸਤੰਬਰ ਦਿਨ ਬੁੱਧਵਾਰ ਨੂੰ ਜਲੰਧਰ ਵਿਖੇ ਇੱਕ ਰਾਜ ਸਤਰੀ ਰੋਸ ਧਰਨਾ ਕੀਤਾ ਜਾ ਰਿਹਾ, ਜਿਹਦੇ ਵਿੱਚ ਜਦ ਤੱਕ ਮਾਸਟਰ ਸਲੀਮ ਤੇ ਮੁਕੱਦਮਾ ਦਰਜ ਨਹੀਂ ਹੁੰਦਾ, ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਸਨਾਤਨ ਧਰਮ ਪ੍ਰੇਮੀ ਜਲੰਧਰ ਪਹੁੰਚ ਰਹੇ ਨੇ ਪੂਰੀ ਬੜੀ ਵੱਡੀ ਤਾਦਾਦ 'ਚ। ਔਰ ਇਸੇ ਤਰੀਕੇ ਨਾਲ ਲੁਧਿਆਣੇ ਤੋਂ ਵੀ ਤਿੰਨ ਤੋਂ ਚਾਰ ਸੌ ਜਿਹੜੇ ਆ ਸਨਾਤਨ ਧਰਮ ਪ੍ਰੇਮੀ ਇਕੱਠੇ ਹੋ ਕੇ ਇੱਕ ਵੱਡੇ ਕਾਫਲੇ ਦੇ ਰੂਪ 'ਚ ਜਲੰਧਰ ਕੂਚ ਕਰਨਗੇ ਔਰ ਐਸਐਸਪੀ ਦਫ਼ਤਰ ਦਿਹਾਤੀ ਜਲੰਧਰ ਦੇ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਮੁਜ਼ਾਹਰਾ ਹੋਊਗਾ, ਔਰ ਅਣਮਿੱਥੇ ਸਮੇਂ ਲਈ ਜਦ ਤੱਕ ਮਾਸਟਰ ਸਲੀਮ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਕਿਉਂਕਿ ਇੱਕ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਲਗਾਤਾਰ ਸਨਾਤਨ ਧਰਮ ਦੇ ਖਿਲਾਫ ਇਹੋ ਜਿਹੀਆਂ ਅਖੌਤੀਆਂ ਤਾਕਤਾਂ ਵੱਲੋਂ ਹਮੇਸ਼ਾ ਸਨਾਤਨ ਧਰਮ ਦਾ ਪਹਿਲੇ ਘਾਣ ਕੀਤਾ ਜਾਂਦਾ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ, ਔਰ ਬਾਅਦ ਦੇ ਵਿੱਚ ਇੱਕ ਬੜਾ ਸੌਖਾ ਫੰਡਾ ਕਿ ਮਾਫੀ ਮੰਗ ਕੇ ਆਪਣੀ ਜਾਨ ਛੁਡਾਉਣ ਦਾ ਕੰਮ ਕੀਤਾ ਜਾਂਦਾ। ਲੇਕਿਨ ਇਸ ਵਾਰ ਸਨਾਤਨ ਧਰਮ ਪ੍ਰੇਮੀਆਂ ਦੀਆਂ ਜਿਹੜੀਆਂ ਭਾਵਨਾਵਾਂ ਆਹਤ ਹੋਈਆਂ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਇਹੋ ਜਿਹੇ ਗਾਇਕਾਂ ਦਾ ਜਿਹੜਾ ਵੀ ਵਿਰੋਧ ਜਿਸ ਪੱਧਰ ਤੇ ਕਰਨਾ ਪਿਆ, ਉਹ ਵਿਰੋਧ ਹੋਏਗਾ। ਔਰ ਵੀਹ ਸਤੰਬਰ ਨੂੰ ਬੁੱਧਵਾਰ ਨੂੰ ਚਾਹੇ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਚਾਹੇ ਹਾਈਵੇ ਬਲੌਕ ਕਰਨਾ ਪਏ, ਜਦ ਤੱਕ ਇਸ ਮਾਮਲੇ ਦੇ ਵਿੱਚ ਸਾਨੂੰ ਇਨਸਾਫ ਨਹੀਂ ਮਿਲਦਾ, ਸੰਘਰਸ਼ ਜਿਹੜਾ ਜਾਰੀ ਰਹੇਗਾ।